ਮੋਗਾ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਡੀਜੀਪੀ ਪੰਜਾਬ ਅਤੇ ਐਸਐਸਪੀ ਮੋਗਾ ਦੇ ਨਿਰਦੇਸ਼ਾਂ ਦੇ ਤਹਿਤ ਅੱਜ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਰਾਜ ਸਿੰਘ ਨੇ ਦੱਸਿਆ ਕਿ ਡੀਜੀਪੀ ਪੰਜਾਬ ਅਤੇ ਐਸਐਸਪੀ ਮੋਗਾ ਦੇ ਨਿਰਦੇਸ਼ਾਂ ਦੇ ਤਹਿਤ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਅਤੇ ਜਿਸ ਦੇ ਚਲਦੇ ਹੋਏ ਅੱਜ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਹਨ, ਉਹਨਾਂ ਦੇ ਚਲਾਨ ਕੱਟੇ ਗਏ ਅਤੇ ਉਹਨਾਂ ਨੇ ਦੱਸਿਆ ਕਿ ਟ੍ਰੈਫਿਕ ਨਿਯਮਾਂ ਦੇ ਉਲੰਘਣਾ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤ ਵਿੱਚ ਨਹੀਂ ਬਖਸ਼ਿਆ ਜਾਵੇਗਾ।
ਅੱਜ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ, ਸਾਡੇ ਐਸਐਸਪੀ ਸਾਹਿਬ ਮੋਗਾ ਦੇ ਹੁਕਮ ਅਨੁਸਾਰ ਜਿਹੜੇ ਹੈ ਜ਼ਿਲ੍ਹਾ ਦੇ ਹੱਦਬੰਦੀਆਂ ਤੇ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਨਾਲ ਆਉਣ ਵਾਲੇ ਵਹੀਕਲਾਂ ਦੀ ਚੈੱਕਅਪ ਕੀਤੀ ਗਈ ਹੈ। ਜਿਨ੍ਹਾਂ ਦੇ ਕਾਲੀਆਂ ਫਿਲਮਾਂ ਲਾਈਆਂ ਜਾਂ ਕਾਲੇ ਸ਼ੀਸ਼ੇ ਕੀਤੇ ਆ, ਉਹਨਾਂ ਦੇ ਚਲਾਨ ਕੱਟੇ ਗਏ ਆ। ਹਰ ਅਨਸਰ ਮਾੜੇ ਨੂੰ ਚੈੱਕ ਕੀਤਾ ਗਿਆ ਤੇ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਬਣਦੀ ਜਿਹੜੇ ਚਲਾਨ ਕੱਟੇ ਗਏ ਆ। ਸਾਨੂੰ ਹਦਾਇਤਾਂ ਮੁਤਾਬਕ ਕਿਸੇ ਵੀ ਮਾੜੇ ਅਨਸਰ ਨੂੰ ਇੱਥੇ ਬਖਸ਼ਿਆ ਨਹੀਂ ਜਾਊਗਾ। ਕੋਈ ਵਹੀਕਲ ਵਾਲੇ ਨੂੰ, ਹਰ ਨੂੰ ਜਿਹੜੇ ਆ ਅੱਜ ਕੱਲ੍ਹ ਦੇ ਹਾਈਵੇ ਰੋਡ ਤੇ ਚੱਲਣ ਵਾਲੀਆਂ ਹਦਾਇਤਾਂ, ਬੈਲਟਾਂ ਵਗੈਰਾ ਸਾਰਿਆਂ ਤੋਂ ਹਦਾਇਤਾਂ ਤੋਂ ਵੀ ਜਾਣੂ ਕਰਾਇਆ ਗਿਆ। ਕਾਨੂੰਨ ਮੁਤਾਬਕ ਜਿਹੜਾ ਬੰਦਾ ਗਲਤ ਕਰਦਾ, ਉਹਨੂੰ ਉਹਦੇ ਮੁਤਾਬਕ ਹੀ ਚਲਾਨ ਕੱਟ ਕੇ ਉਹਨੂੰ ਦਿੰਦੇ ਆ। ਹਦਾਇਤ ਵੀ ਕਰਦੇ ਆ, ਸਮਝਾਉਂਦੇ ਵੀ ਆ, ਅੱਗੇ ਤੋਂ ਜਿਹੜੇ ਸਾਵਧਾਨ ਹੋ ਕੇ ਜਿਹੜੀ ਹਾਈਵੇ ਰੋਡ ਤੇ ਬਿਲਕੁਲ ਬੈਲਟਾਂ ਲਾ ਕੇ ਜਾਂ ਆਪਣੀ ਸਾਈਡ ਲਾ ਕੇ ਹਦਾਇਤਾਂ ਕਰਕੇ ਉਹਨਾਂ ਨੂੰ ਭੇਜਦੇ ਆ। ਅਸੀਂ ਕੋਈ ਇਹੋ ਜਿਹੀ ਸੁਣਵਾਈ ਨਹੀਂ ਕਰਦੇ। ਹੁਣ ਅਸੀਂ ਆਨਲਾਈਨ ਜਿਹੜੀ ਸਾਡੇ ਕੋਲ ਸਿਸਟਮ ਨਵੇਂ ਮੁਤਾਬਕ ਪੰਜਾਬ ਸਰਕਾਰ ਮੁਤਾਬਕ ਮਸ਼ੀਨਾਂ ਦਿੱਤੀਆਂ, ਉਹਦੇ ਮੁਤਾਬਕ ਵਹੀਕਲ ਮਸ਼ੀਨ ਮੁਤਾਬਕ ਚੈੱਕ ਕਰਕੇ ਉੱਪਰ ਡਾਕੂਮੈਂਟ ਆ ਜਾਂਦੇ ਜਿਹੜੇ ਘੱਟ ਹੈ। ਜਿਹੜਾ ਘੱਟ ਡਾਕੂਮੈਂਟ ਹੈ, ਉਹਦਾ ਅਸੀਂ ਚਲਾਨ ਕਰਕੇ ਆਨਲਾਈਨ ਹੀ ਉਹਨੂੰ ਉਸੇ ਟਾਈਮ ਹੀ ਦੇ ਦਿੰਦਾ ਤੇ ਬਾਹਰੋਂ ਜਿੱਥੇ ਮਰਜ਼ੀ ਉਹ ਚਲਾਨ ਆਪਦਾ ਭਰ ਸਕਦੇ ਆ। ਅਸਲ ਜਿਹੜੇ ਅਸੀਂ ਹੁਣ ਵਹੀਕਲਾਂ ਦੇ ਜਿਹੜੇ ਟੋਟਲ ਚਲਾਨ ਆ, 12 ਤੋਂ 13 ਜਿਹੜੇ ਚਲਾਨ ਕੀਤੇ ਆ, ਜਿਨ੍ਹਾਂ ਨੂੰ ਚਲਾਨ ਉਹ ਮੌਕੇ ਤੇ ਚਲਾਨ ਚਿੱਟਾ ਦੇ ਦਿੱਤੀਆਂ ਤੇ ਜਿਹੜੇ ਅਸੀਂ ਕਰੀਬ 100 ਤੋਂ 150 ਚਲਾਨ ਜਿਹੜਾ ਵਹੀਕਲ ਚੈੱਕ ਕੀਤਾ, ਹਰ ਆਦਮੀ ਨੂੰ ਸ਼ੱਕੀ ਨੂੰ ਚੈੱਕ ਕਰਕੇ ਫੇਰ ਭੇਜਿਆ ਜੀ। ਗੱਡੀਆਂ ਨੂੰ ਵੀ ਚੈੱਕ ਕੀਤਾ, ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਨੂੰ ਕੀਤਾ, ਜਿਹੜੇ ਆ ਜਾਲੀਆਂ ਲਾਈਆਂ ਉਹਨਾਂ ਨੂੰ ਹਦਾਇਤਾਂ ਕੀਤੀਆਂ ਜੀ। ਨੂੰ ਬੇਨਤੀ ਕਰਦੇ ਆ ਵੀ ਇਹ ਹਾਈਵੇ ਰੋਡ ਤੋਂ ਉੱਤੇ ਹਮੇਸ਼ਾ ਤੁਸੀਂ ਬੈਲਟ ਲਾ ਕੇ ਆਓ, ਧਿਆਨ ਨਾਲ ਜਿਹੜੇ ਨਿਯਮਾਂ ਦੀ ਪਾਲਣਾ ਕਰਕੇ ਫੇਰ ਡਰਾਈਵਰੀ ਕਰਨੀ ਚਾਹੀਦੀ।
ਆਏ ਦਿਨ ਅਸੀਂ ਦੇਖਦੇ ਹਾਂ ਕਿ ਕੋਈ ਨਾ ਕੋਈ ਸਾਈਬਰ ਠੱਗੀ ਦਾ ਸ਼ਿਕਾਰ ਹੁੰਦਾ ਹੈ, ਕਿਉਂਕਿ ਨੌਸਰਬਾਜ਼ਾਂ ਨੇ ਠੱਗੀ ਦੇ ਨਵੇਂ-ਨਵੇਂ ਤਰੀਕੇ ਅਪਣਾਉਂਦੇ ਹਨ। ਇਸੇ ਤਰ੍ਹਾਂ ਦੀ ਘਟਨਾ ਅੱਜ ਸਮਰਾਲਾ ਦੇ ਪਵਨ ਕੁਮਾਰ ਨਾਲ ਹੋਈ। ਪਵਨ ਕੁਮਾਰ ਸਵੇਰੇ 11 ਵਜੇ ਆਪਣੇ ਪਸ਼ੂਆਂ ਨੂੰ ਚਾਰਾ ਪਾ ਕੇ ਵਾਪਸ ਆਪਣੇ ਘਰ ਆ ਰਿਹਾ ਸੀ ਤਾਂ ਪਵਨ ਕੁਮਾਰ ਨੂੰ ਫੋਨ ਆਉਂਦਾ ਹੈ। ਜਦੋਂ ਪਵਨ ਕੁਮਾਰ ਫੋਨ ਨੂੰ ਚੱਕਦੇ ਹਨ ਤਾਂ ਦੂਜੇ ਪਾਸੇ ਨੌਸਰਬਾਜ਼ਾਂ ਵੱਲੋਂ ਕਿਹਾ ਜਾਂਦਾ ਹੈ ਕਿ ਤੇਰੇ ਛੋਟੇ ਲੜਕੇ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ, ਅਸੀਂ ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਤੋਂ ਬੋਲ ਰਹੇ ਹਨ। ਜੇਕਰ ਆਪਣੇ ਲੜਕੇ ਨੂੰ ਛੁਡਾਉਣਾ ਹੈ ਤਾਂ 50,000 ਰੁਪਏ ਸਾਨੂੰ ਭੇਜ ਦਵੋ, ਨਹੀਂ ਤਾਂ ਅਸੀਂ ਤੇਰੇ ਲੜਕੇ ਤੇ ਹੋਰ ਤੇਰੇ ਪਰਿਵਾਰ ਦੇ ਬਹੁਤ ਸਾਰੇ ਪਰਚੇ ਕਰਾਂਗੇ। ਇਸ ਤੇ ਪਵਨ ਕੁਮਾਰ ਘਬਰਾ ਜਾਂਦਾ ਹੈ ਅਤੇ ਨੌਸਰਬਾਜ਼ਾਂ ਦੇ ਖਾਤੇ ਵਿੱਚ 23,000 ਰੁਪਏ ਭੇਜ ਦਿੰਦਾ ਹੈ। ਪਰ ਜਦੋਂ ਪਵਨ ਕੁਮਾਰ ਆਪਣੇ ਬੱਚੇ ਨੂੰ ਸਹੀ ਸਲਾਮਤ ਘਰ ਪਹੁੰਚਦੇ ਦੇਖਦਾ ਹੈ ਤਾਂ ਫਿਰ ਸਮਝ ਲੱਗਦੀ ਹੈ ਕਿ ਮੇਰੇ ਨਾਲ ਠੱਗੀ ਹੋ ਗਈ। ਇਸ ਤੋਂ ਤੁਰੰਤ ਬਾਅਦ ਪੁਲਿਸ ਸਾਈਬਰ ਸੈੱਲ ਵਿੱਚ ਆਨਲਾਈਨ ਕੰਪਲੇਂਟ ਦਰਜ ਕਰਵਾਈ ਗਈ।
ਕੀ ਨਾਮ ਅੰਕਲ ਜੀ?
ਮੇਰਾ ਨਾਮ ਜੀ ਪਵਨ ਕੁਮਾਰ ਹੈ ਜੀ।
ਕਿਹੜਾ, ਕਿੱਥੇ ਰਹਿੰਦੇ?
ਸਮਰਾਲੇ ਦਾ ਰਹਿਣ ਵਾਲਾ ਜੀ ਮੈਂ।
ਕੀ ਮਾਮਲਾ ਹੋਇਆ ਜੀ ਅੱਜ?
ਮਾਮਲਾ ਜੀ, ਮੈਂ ਇੱਥੋਂ ਖੇਡੋ ਤੋਂ 10:30 ਵਜੇ ਕੰਮ ਕਰਕੇ ਗਿਆ ਜੀ। ਉੱਥੇ 11 ਕੁ ਵਜੇ ਮੈਂ ਯਾਨੀ ਸਮਰਾਲੇ ਵੜਦੇ ਸਾਰ ਮੈਨੂੰ ਇੱਕ ਕਾਲ ਆਈ ਹੈ ਜੀ। ਕਾਲ ਆਈ ਹੈ ਏਐਸਆਈ ਗੁਰਪ੍ਰੀਤ ਸਿੰਘ ਜੀ ਤੋਂ। ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ, ਮੇਰੀ ਛੋਟੀ ਕੁੜੀ ਦਾ ਨਾਂ ਪੁੱਛਿਆ ਜੀ, ਫਿਰ ਵੱਡੀ ਲੜਕੀ ਦਾ ਪੁੱਛਿਆ, ਵੱਡੇ ਬੇਟੇ ਦਾ ਪੁੱਛਿਆ, ਛੋਟੇ ਬੇਟੇ ਦਾ ਪੁੱਛਿਆ ਜਿਹੜਾ ਯੂਨੀਵਰਸਿਟੀ। ਫਿਰ ਉਹਨਾਂ ਨੇ ਮੈਨੂੰ ਇਹ ਪੁੱਛਿਆ ਵੀ ਤੇਰਾ ਬੇਟਾ ਕਿੱਥੇ ਪੜ੍ਹਦਾ ਸਨੀ ਕੁਮਾਰ? ਮੈਂ ਕਿਹਾ ਜੀ ਫਤਿਹਗੜ੍ਹ ਯੂਨੀਵਰਸਿਟੀ ਪੜ੍ਹਦਾ ਹੈਗਾ, ਵੀ ਉਹ ਅੱਜ ਸਵੇਰੇ 9 ਵਜੇ ਦਾ ਯੂਨੀਵਰਸਿਟੀ ਗਿਆ ਹੈਗਾ। ਤੇ ਉਹਨਾਂ ਨੇ ਮੈਨੂੰ ਇਹ ਕਿਹਾ ਫਿਰ ਤੁਹਾਡਾ ਬੇਟਾ ਜਿਹੜਾ ਸਨੀ ਕੁਮਾਰ ਹੈ, ਉਹ ਅਸੀਂ ਅਰੈਸਟ ਕੀਤਾ ਹੋਇਆ ਜਾਂ ਇਹ ਸਾਡੇ ਕੋਲ ਉਹ ਇੱਦਾਂ ਉਹ ਤੇ ਅਸੀਂ ਪਰਚੇ ਪਾ ਦੇਣੇ ਹੈਗੇ ਆ।
ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਜੀ ਮੇਰੇ ਬੇਟੇ ਨੇ ਕੀ ਗਲਤੀ ਕੀਤੀ ਹੈ, ਤੇ ਉਹ ਪੁੱਛਣ ਦੇ ਬਾਵਜੂਦ ਵੀ ਉਹਨਾਂ ਨੇ ਮੈਨੂੰ ਕੋਈ ਗਲਤੀ ਉਹਦੀ ਬੇਟੇ ਦੀ ਦੱਸੀ ਨਹੀਂ ਹੈਗੀ। ਮੈਨੂੰ ਧਮਕਾਉਣ ਲੱਗ ਗਏ, ਦਬਕਾਉਣ ਲੱਗ ਗਏ ਜੀ। ਉਹ ਕਹਿੰਦੇ ਸਾਨੂੰ 50,000 ਰੁਪਈਆ ਪਾ, ਤਾਂ ਇਸ ਕਰਕੇ ਤੇਰੇ ਬੇਟੇ ਨੂੰ ਛੱਡਾਂਗੇ, ਨਹੀਂ ਉਹਦੇ ਤੇ ਅਸੀਂ ਪਰਚੇ ਪਾਵਾਂਗੇ ਤੇ ਤੁਹਾਡਾ ਬੇਟਾ ਜੇਲ੍ਹਾਂ ਵਿੱਚ ਰੁਲੂਗਾ, ਤੁਸੀਂ ਵੀ ਨਾਲ ਰੁਲੂਗੇ ਤੇ ਫਿਰ ਤੁਹਾਡਾ ਪੈਸਾ ਬਹੁਤ ਲੱਗੂਗਾ। ਹੁਣ ਤੁਹਾਡਾ 50,000 ਦੇ ਵਿੱਚ ਖਹਿੜਾ ਛੁੱਟਦਾ ਤੇ 50,000 ਰੁਪਈਆ ਪਾ ਦਿਓ ਸਾਡੇ ਖਾਤੇ 'ਚ, ਤੁਹਾਡਾ ਬੇਟਾ ਛੱਡ ਦਾਂਗੇ। ਮੈਂ ਉਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜੀ ਮੈਂ ਤਾਂ ਰਸਤੇ ਦੇ ਵਿੱਚ ਖੜ੍ਹਾ ਆ ਵੀ ਮੈਂ ਹੁਣ ਸਮਰਾਲੇ ਜਾਊਂਗਾ, ਘਰੇ ਜਾਊਂਗਾ ਜਾ ਕੇ ਤੇ ਮੈਂ ਪੈਸੇ ਪਾ ਦਿੰਦਾ, ਕੋਈ ਗੱਲ ਨਹੀਂ, ਬਾਕੀ ਮੇਰੇ ਬੇਟੇ ਨਾਲ ਮੇਰੀ ਗੱਲ ਕਰਾਓ ਪਹਿਲਾਂ, ਤੇ ਗੱਲ ਕਰਾਓ ਵੀ ਮੈਂ ਉਹਨੇ ਕੀ ਗਲਤੀ ਕੀਤੀ ਹੈ, ਮੈਂ ਗੱਲ ਉਹਦੀ ਪੁੱਛ ਕੇ ਫੇਰ ਤੁਹਾਨੂੰ ਪੈਸੇ ਵੀ ਜ਼ਰੂਰ ਦਊਂਗਾ, ਇੱਥੇ ਵੀ ਤੁਹਾਡੇ ਕੋਲ ਪਹੁੰਚੂਗਾ ਵੀ, ਠੀਕ ਹੈ ਜੀ। ਤੇ ਪਹੁੰਚਣ ਦੇ ਬਾਵਜੂਦ ਮੈਂ ਘਰੇ ਚਲੇ ਗਿਆ ਜੀ। ਘਰੇ ਉਹਨਾਂ ਨੇ ਮੈਨੂੰ ਜਾਂਦੇ ਜਾਂਦੇ ਹੀ ਉਹਨਾਂ ਨੇ ਕਿਹਾ ਵੀ ਕਾਲ ਨਾ ਕੱਟੀ, ਜੇ ਕਾਲ ਕੱਟੇਗਾ ਤੇਰੇ ਬੇਟੇ ਦੇ ਨਾਲ ਅਸੀਂ ਗਲਤ ਹਰਕਤ ਕਰਾਂਗੇ, ਉਹਨੂੰ ਜ਼ਿਆਦਾ ਫਿਰ ਅਸੀਂ ਸੀਰੀਅਸ ਕਰਾਂਗੇ, ਤੇ ਤੈਂ ਦੂਜਾ ਨੰਬਰ ਹੈਗਾ ਕਿਸੇ ਰਿਸ਼ਤੇਦਾਰ ਭੈਣ ਭਾਈ ਦੇ ਨਾਲ ਤੈਂ ਗੱਲ ਨਹੀਂ ਕਰਾਉਣੀ, ਤੇ ਉਸ ਤੋਂ ਬਾਅਦ ਤੈਂ ਕੋਈ ਵੀ ਤੇਰੇ ਕੋਲ ਖੜਾ ਜਾਂ ਕੋਲ ਖੜ ਕੇ ਕਿਸੇ ਦੇ ਕੋਲ ਨਹੀਂ ਗੱਲ ਕਰਨੀ, ਤਾਂ ਇਕੱਲੇ ਨੇ ਗੱਲ ਕਰਨੀ ਹੈ, ਇਕੱਲੇ ਨੇ ਖੜੇ ਰਹਿਣਾ ਜਿੰਨਾ ਚਿਰ ਇਹ ਕਾਲ ਚੱਲਣੀ ਹੈ। ਜਿੰਨਾ ਚਿਰ ਤੁਸੀਂ ਪੈਸੇ ਨਹੀਂ ਪਾਉਂਦੇ ਉਨਾ ਚਿਰ ਇਹ ਕਾਲ ਚੱਲੂਗੀ ਔਰ ਉਨਾ ਚਿਰ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ। 1.5 ਘੰਟਾ ਜੀ ਕਾਲ ਚੱਲੀ ਹੈ। ਉਹਨਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਵੀ ਪੈਸੇ ਪਾ ਦੂੰਗੇ ਤਾਂ ਠੀਕ ਹੈ, ਨਹੀਂ ਪੈਸੇ ਪਾਉਂਗੇ ਤੁਹਾਡੀ ਮਰਜ਼ੀ ਹੈ, ਤੁਹਾਡਾ ਬੇਟਾ ਜੇਲ੍ਹਾਂ 'ਚ ਰੁਲੂਗਾ। ਚਲੋ ਜੀ, ਮੈਂ ਘਰ ਜਾ ਕੇ ਆਪਣੇ ਬੜੇ ਬੇਟੇ ਕੋਲੋਂ 10,000 ਰੁਪਈਆ ਇੱਕ ਪਵਾਇਆ ਜੀ। ਤੇ ਮੈਂ ਫੇਰ ਵੀ ਰੋ ਰੂ ਕੇ ਉਹਨਾਂ ਦੇ ਮਿੰਨਤ ਤਰਲਾ ਕੀਤਾ ਵੀ ਦੇਖੋ ਮੈਂ ਗਰੀਬ ਆਦਮੀ ਹਾਂ, ਤੁਸੀਂ ਮੇਰਾ ਬੇਟਾ ਛੱਡ ਦਿਓ, ਜੋ ਗਲਤੀ ਹੈ ਮੈਂ ਇੱਥੇ ਆ ਕੇ ਮੈਂ ਆਪਣਾ ਗਲਤੀ ਮੰਨ ਲੈਂਦਾ ਆ। ਤੇ ਉਸ ਤੋਂ ਬਾਅਦ ਜੀ ਉਹਨਾਂ ਨੇ ਫੇਰ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ 20,000 ਕਰ ਦਿਓ। ਮੈਂ ਕਿਹਾ ਜੀ 10 ਫੇਰ ਪਾਇਆ ਜੀ। 10 ਪਾਉਣ ਦੇ ਬਾਅਦ ਜੀ ਉਹਨਾਂ ਨੇ 4000 ਰੁਪਏ ਸਾਡੇ ਕੋਲ ਹੋਰ ਬਕਾਇਆ ਰਹਿੰਦਾ ਸੀਗਾ ਉਹ ਮੁੰਡੇ ਦੇ ਖਾਤੇ 'ਚ, ਮੈਂ ਉਹ ਵੀ ਮੁੰਡੇ ਦੇ ਖਾਤੇ 'ਚੋਂ 4000 ਪਵਾਤਾ, 3000। ਤੇ ਸਾਨੂੰ ਫਿਰ ਬਾਅਦ 'ਚ ਮੈਂ ਕਿਹਾ ਜੀ ਹੁਣ ਤਾਂ ਮੇਰਾ ਬੇਟਾ ਛੱਡ ਦਿਓ, ਮੇਰੇ ਬੇਟੇ ਨਾਲ ਗੱਲ ਤਾਂ ਕਰਾ ਦਿਓ। ਜਦੋਂ ਜੀ ਮੈਂ ਫੇਰ ਕਿਹਾ, ਉਹ ਕਹਿੰਦੇ ਤੁਹਾਡਾ 25,000 ਰੁਪਇਆ ਬਕਾਇਆ ਰਹਿੰਦਾ ਹੈਗਾ, ਤੁਸੀਂ 25,000 ਪਾਉਂਗੇ ਤਾਂ ਤੁਹਾਡਾ ਬੇਟਾ ਛੱਡਾਂਗੇ, ਨਹੀਂ ਅਸੀਂ ਤੁਹਾਡਾ ਬੇਟਾ ਨਹੀਂ ਛੱਡਣਾ ਹੈਗਾ, ਨਹੀਂ ਉਹਨੂੰ ਅਸੀਂ ਵੱਡੇ ਸਾਹਿਬ ਕੋਲ ਭੇਜਣ ਲੱਗੇ ਹਾਂ, ਬੜੀਆਂ ਜੇਲ੍ਹਾਂ 'ਚ ਭੇਜਾਂਗੇ ਲੱਗੇ ਹਾਂ, ਤੇ ਉਹਨੂੰ ਫਿਰ ਬੇਟਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ ਹੈਗਾ। ਉਸ ਤੋਂ ਬਾਅਦ ਜੀ ਫਿਰ ਮੈਂ ਘਰ ਦੇ ਵਿੱਚ, ਮੈਂ ਤਾਂ ਮੇਰਾ ਬੇਟਾ ਹੀ ਸੀਗਾ ਘਰ, ਸਾਡੇ ਕੋਈ ਨਹੀਂ ਸੀਗਾ। ਅਸੀਂ ਘਬਰਾ ਗਏ, ਦੋਏ ਪਿਓ ਪੁੱਤ ਘਬਰਾ ਗਏ ਵੀ ਅਸੀਂ ਇੰਨਾ ਪੈਸਾ ਹੁਣ ਕਿੱਥੋਂ ਲਿਆਈਏ। ਅਸੀਂ ਭੱਜ ਨੱਠ ਬਹੁਤ ਕੀਤੀ ਜੀ, ਨਾ ਪੈਸਾ ਇਕੱਠਾ ਹੋਇਆ, ਫਿਰ ਵੀ ਅਸੀਂ ਉਹਨਾਂ ਨੂੰ ਹੱਥ ਬੰਨਿਆ ਵੀ ਬੇਟਾ ਛੱਡ ਦਿਓ, ਜਿੰਨੇ ਕੁ ਪੈਸੇ ਸੀਗੇ ਸਾਡੇ ਕੋਲ ਅਸੀਂ ਤੁਹਾਨੂੰ ਦੇ ਚੁੱਕੇ ਹਾਂ। ਤੇ ਉਹਨਾਂ ਨੇ ਸਾਡੀ ਇੱਕ ਵੀ ਸੁਣੀ ਨਹੀਂ ਹੈਗੀ। ਉਸ ਤੋਂ ਬਾਅਦ ਜੀ ਫਿਰ ਮੈਂ ਜਾਣੀ ਬੇਹੋਸ਼ੀ ਦੀ ਹਾਲਤ 'ਚ ਹੋ ਗਿਆ ਸੀਗਾ ਜੀ, ਮੈਨੂੰ ਪਤਾ ਨਹੀਂ ਲੱਗਿਆ ਇਸ ਬਾਅਦ।
ਅੱਜ ਜਿੰਨਾ ਟਾਈਮ ਤੁਹਾਡੀ ਉਹਨਾਂ ਨਾਲ ਗੱਲ ਹੋਈ ਹੈ, ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਿਆ ਵੀ ਮੇਰੇ ਨਾਲ ਠੱਗੀ ਹੋ ਰਹੀ ਹੈ?
ਨਹੀਂ ਜੀ, ਮੈਨੂੰ ਜਮੇ ਹੀ ਮਹਿਸੂਸ ਨਹੀਂ ਹੋਇਆ ਜੀ। ਜੇ ਮੈਨੂੰ ਪਤਾ ਲੱਗ ਜਾਂਦਾ, ਮੈਂ ਵੀ ਵੈਸੇ ਘੁੰਮਦਾ ਫਿਰਦਾ ਰਿਹਾ, ਪਰ ਉਹ ਇਦਾਂ ਦੀ ਕੋਈ ਹਰਕਤ ਵਾਲੀ ਗੱਲ ਉਹਨਾਂ ਨੇ ਮੇਰੇ ਨਾਲ ਕਰੀ ਓ ਨਹੀਂ। ਇੱਕ ਗਲਤੀ ਨਹੀਂ ਦੱਸੀ ਹੈਗੀ। ਜੇ ਮੈਨੂੰ ਗਲਤੀ ਦੱਸ ਦਿੰਦੇ ਵੀ ਗਲਤੀ ਇਹ ਮੇਰੇ ਬੇਟੇ ਨੇ ਕੀਤੀ ਹੈ, ਮੈਂ ਜ਼ਰੂਰ ਜਾਂਦਾ। ਮੈਂ ਪੈਸੇ ਇਹ ਯੂਨੀਵਰਸਿਟੀ ਜੀ, ਇਹ ਇੱਥੋਂ ਘਰੋਂ ਸਕੂਲ ਗਿਆ ਜੀ ਇਹ।
ਤੁਹਾਡਾ ਬੇਟਾ ਗਿਆ ਕਿੱਥੇ ਹੋਇਆ ਸੀਗਾ ਉਸ ਯੂਨੀਵਰਸਿਟੀ?
ਹਾਂਜੀ, ਫਤਿਹਗੜ੍ਹ।
ਤੁਸੀਂ ਉਹਨੂੰ ਕਾਲ ਮਿਲਾਉਣ ਦੀ ਕੋਸ਼ਿਸ਼
ਜਦੋਂ ਜੀ ਮੈਂ ਜਦੋਂ ਇਹ ਗੱਲ ਸਾਡੀ ਜਦੋਂ ਕਾਲ ਚੱਲਦੀ ਸੀਗੀ, ਉਸ ਟਾਈਮ ਮੈਂ ਕਾਲ ਲਾਉਣ ਦੀ ਦੂਜੇ ਫੋਨ ਤੋਂ ਵੀ ਕਾਲ ਲਾਈਏ ਤਾਂ ਉਹਦਾ ਫੋਨ ਹੈਂਗ ਕੀਤਾ ਹੋਇਆ ਸੀਗਾ।
ਬਿਲਕੁਲ, ਉਹਨਾਂ ਨੇ ਇਹ ਵੀ ਕਿਹਾ ਵੀ ਆਪਣੇ ਸਨੀ ਕੁਮਾਰ ਨੂੰ ਕਾਲ ਨਹੀਂ ਕਿਸੇ ਨੇ ਵੀ ਲਾਉਣੀ, ਜੇ ਤੁਸੀਂ ਕਾਲ ਲਾਉਂਗੇ ਤੇ ਉਸ ਤੋਂ ਬਾਅਦ ਅਸੀਂ ਇਹਨੂੰ ਸਖਤ ਤੋਂ ਸਖਤ ਸਜ਼ਾ ਦੇਵਾਂਗੇ ਜੇ ਦੁਬਾਰਾ ਉਹਨੂੰ ਕਾਲ ਲਾਈ ਹੈ ਜਾਂ ਤੁਸੀਂ ਕਿਸੇ ਦੇ ਕੋਲ ਬੈਠ ਕੇ ਗੱਲ ਕੀਤੀ ਹੈ। ਮੈਨੂੰ ਵੀ ਧਮਕਾਇਆ, ਮੇਰੇ ਬੇਟੇ ਦਾ ਫੋਨ ਵੀ ਹੈਂਗ ਕੀਤਾ ਔਰ ਉਹਨੂੰ ਕਾਲ ਹੀ ਲਾਉਣ ਤੋਂ ਵੀ ਸਾਨੂੰ ਬੰਦ ਕੀਤਾ ਵੀ ਤੈਂ ਕਾਲ ਨਹੀਂ ਲਾਉਣੀ ਜਿੰਨਾ ਚਿਰ ਸਾਡੀ ਕਾਲ ਚੱਲਦੀ ਹੈ। ਪੈਸੇ ਪਾ ਦੇ, ਪੈਸੇ ਪਾ ਕੇ ਤੈਨੂੰ ਤੇਰਾ ਬੇਟਾ ਛੱਡਾਂਗੇ, ਫਿਰ ਆਪਣੇ ਬੇਟੇ ਨੂੰ ਕਾਲ ਲਾਈ, ਫਿਰ ਤੇਰੇ ਬੇਟੇ ਦੀ ਕਾਲ ਲੱਗੂਗੀ।
ਪੈਸੇ ਕਿੱਦਾਂ ਪਾਏ ਆ? ਬੈਂਕ ਥਰੂ ਪਾਏ ਨੇ ਜਾਂ ਫੋਨ ਤੋਂ ਪਾਏ ਨੇ?
ਅਸੀਂ ਫੋਨ ਤੋਂ ਪਾਇਆ ਜੀ ਅਸੀਂ। ਸਕੈਨਰ ਉਹਨਾਂ ਨੇ ਮੰਗਾਇਆ ਸੀਗਾ, ਸਕੈਨਰ ਦੇ ਥਰੂ ਪਾਇਆ ਮੇਰੇ ਬੇਟੇ ਨੇ। ਉਸ ਤੋਂ ਬਾਅਦ ਜੀ ਇਹਨੇ ਸਾਨੂੰ ਉਹ ਇਹ ਵੀ ਕਹਿ ਦਿੱਤਾ ਵੀ ਤੇਰੇ ਬੇਟੇ ਦਾ ਫੋਨ ਸਾਡੇ ਕੋਲ ਹੈ, ਗੱਲ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕਰਨੀ, ਉਹਦਾ ਫੋਨ ਸਾਡੇ ਕੋਲ ਪਿਆ, ਬੇਟਾ ਤੁਹਾਡਾ ਬੈਠਾ, ਕੋਈ ਇਹੋ ਜਿਹੀ ਸੀਰੀਅਸ ਗੱਲ ਨਹੀਂ। ਮੇਰੇ ਬੇਟੇ ਦਾ ਮੂੰਹ ਬੰਨਿਆ ਹੋਇਆ ਸੀਗਾ ਜੀ, ਮੂੰਹ ਬੰਨਿਆ ਕਾਰਨ ਤੇ ਉਹਨਾਂ ਨੇ, ਮੈਂ ਉਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਵੀ ਤੁਸੀਂ ਮੇਰੇ ਬੇਟੇ ਦਾ ਮੂੰਹ ਖੋਲ੍ਹ ਕੇ ਮੇਰੇ ਨਾਲ ਗੱਲ ਕਰਾ ਦਿਓ, ਮੈਂ ਜੋ ਵੀ ਗਲਤੀ ਉਹਨੂੰ ਪੁੱਛ ਲੈਂਦਾ। ਪਰ ਉਹਨਾਂ ਨੇ ਜੀ ਮੇਰੇ ਬੇਟੇ ਦਾ ਮੂੰਹ ਨਹੀਂ ਖੋਲ੍ਹਿਆ ਹੈਗਾ, ਬਸ ਦੋ ਤਿੰਨ ਵਾਰ ਗੂੰ ਗੂੰ ਜੀ ਕਰਕੇ ਉਸ ਤਰ੍ਹਾਂ ਕਰਾ ਕੇ 2 ਮਿੰਟ 'ਚ ਪਰੇ ਕਰ ਦਿੰਦੇ ਸੀਗੇ। ਉਹ ਕਹਿੰਦੇ ਵੀ ਪੈਸੇ ਪਾ ਦੂੰਗੇ ਤਾਂ ਤੁਹਾਡਾ ਬੇਟਾ ਛੱਡਾਂਗੇ, ਨਹੀਂ ਬੇਟੇ ਤੁਹਾਡੇ ਨੂੰ ਅਸੀਂ ਬੜੀਆਂ ਜੇਲ੍ਹਾਂ ਵਿੱਚ ਭੇਜਾਂਗੇ।
ਇਹ ਬਾਅਦ ਦੇ ਵਿੱਚ ਉਸ ਨੰਬਰ ਤੇ ਫੋਨ ਕਰਕੇ ਦੇਖਿਆ ਤੁਸੀਂ?
ਅਸੀਂ ਜੀ ਜਦੋਂ ਫੋਨ ਜਾਂ ਫਿਰ ਕੱਟ ਹੋ ਗਏ ਜੀ ਇਹ, ਜਦ ਫਿਰ ਮੇਰੇ ਬੇਟੇ ਨੇ ਧਮਕੀ ਜੀ ਦਿੱਤੀ ਜਾਂ ਸਾਨੂੰ ਪਤਾ ਲੱਗ ਗਿਆ ਵੀ ਬੇਟਾ ਤਾਂ ਠੀਕ ਠਾਕ ਹੈ। ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਥੋੜ੍ਹਾ ਜਿਹਾ ਦਬਕਾਇਆ ਵੀ, ਮੈਂ ਕਿਹਾ ਕੋਈ ਗੱਲ ਨਹੀਂ, ਜਿਹੜੇ ਬਾਕੀ ਪੈਸੇ ਆ ਤੁਸੀਂ, ਮੈਂ ਤੁਹਾਡੇ ਕੋਲ ਫਤਿਹਗੜ੍ਹ ਲੈ ਕੇ ਆਉਣਾ, ਵੀ ਤੁਸੀਂ ਦੱਸੋ ਮੈਂ ਕਿੱਥੇ ਆਵਾਂ। ਉਸ ਤੋਂ ਬਾਅਦ ਜੀ ਫਿਰ ਫੋਨ ਉਹਨਾਂ ਨੇ ਆਪ ਫਿਰ ਕਾਲ ਕੱਟੀ ਹੈ।
ਤੁਸੀਂ ਆਪਣੇ ਬੇਟੇ ਨੂੰ ਜਦ ਘਰੇ ਪਹੁੰਚਿਆ, ਪੁੱਛਿਆ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ?
ਹਾਂਜੀ ਹਾਂਜੀ, ਮੈਂ ਪੁੱਛਿਆ ਜੀ। ਇਹ ਕਹਿੰਦਾ ਮੈਂ ਤਾਂ ਕਾਲਜ ਬੈਠਾ, ਸਾਡਾ ਲੱਗਿਆ ਲੈਕਚਰ ਲੱਗਿਆ ਸੀਗਾ ਸਾਡਾ, ਤੇ ਉੱਥੇ ਲੈਕਚਰ ਜਾਂ ਲਾਉਂਦੇ ਨੇ, ਫਿਰ ਫੋਨ ਬੰਦ ਕਰ ਦਿੰਦੇ ਨੇ, ਫੋਨ ਨਹੀਂ ਚਲਾਉਣ ਦਿੰਦੇ।
ਉਹਨਾਂ ਨੇ ਝੂਠ ਮੂਠ ਹੀ ਤੁਸੀਂ
ਉਹਨਾਂ ਨੇ ਜਾਣੀ ਝੂਠ ਜੀ ਸਾਡੇ ਕੋਲੋਂ ਪੈਸੇ ਲੈਣ ਦੇ ਮਾਰਿਆਂ ਨੇ ਇਹ ਸਾਡੇ ਨਾਲ ਹਰਕਤ ਕੀਤੀ ਹੈ ਜੀ।
ਤੁਸੀਂ ਕੰਪਲੇਂਟ ਵੀ ਕੀਤੀ ਹੈ ਜੀ?
ਕੰਪਲੇਂਟ ਜੀ ਅਸੀਂ ਥਾਣੇ ਗਏ ਸੀਗੇ, ਉੱਥੇ ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਸੀਗਾ ਵੀ ਤੁਸੀਂ ਖੰਨੇ ਜਾਓ, ਖੰਨੇ ਜਾ ਕੇ ਉੱਥੇ ਕੰਪਲੇਂਟ ਲਿਖਾਓ, ਇੱਕ ਨੰਬਰ, ਜਿਹੜੇ ਨੰਬਰ ਤੇ ਤੁਹਾਨੂੰ ਕਾਲ ਆਈ ਹੈ ਉਹ ਨੰਬਰ ਲਿਖਾ ਕੇ ਆਓ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ, ਦੇਖੋ ਜੀ, ਦੇਖੋ ਮੈਂ ਤਾਂ ਗਰੀਬ ਆਦਮੀ ਹਾਂ ਜੀ, ਦੇਖੋ ਮੈਂ ਤਾਂ ਕਹਿੰਦਾ ਜੀ ਕਿਸੇ ਹੋਰ ਨਾਲ ਵੀ ਨਾ ਹੋਵੇ ਜੋ ਮੇਰੇ ਨਾਲ ਅੱਜ ਹੋਇਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ।
ਅੱਜ ਐਸਡੀਐਮ ਸਮਰਾਲਾ ਦਫ਼ਤਰ ਵਿਖੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਵੱਲੋਂ ਨਵੇਂ ਬਣੇ ਮੀਟਿੰਗ ਹਾਲ ਤੇ ਕਮਰੇ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਐਸਡੀਐਮ ਸਮਰਾਲਾ, ਡੀਐਸਪੀ ਸਮਰਾਲਾ, ਨਗਰ ਕੌਂਸਲ, ਕਾਰਜ ਸਾਧਕ ਅਫਸਰ, ਪਟਵਾਰ ਯੂਨੀਅਨ ਤੇ ਹੋਰ ਮੌਜੂਦ ਰਹੇ।
ਐਸਡੀਐਮ ਦਫ਼ਤਰ ਦੇ ਵਿੱਚ ਅੱਜ ਇੱਕ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਐਸਡੀਐਮ ਸਾਹਿਬ ਦਾ ਤੇ ਮੁਬਾਰਕਬਾਦ ਵੀ ਦਿੰਦਾ ਇਹਨਾਂ ਨੂੰ, ਕਿਉਂਕਿ ਇਹ ਜਿਹੜਾ ਕਮਰਾ ਤੇ ਮੀਟਿੰਗ ਹਾਲ ਬਣਿਆ ਤੇ ਅਸਲ 'ਚ ਇਹਨਾਂ ਦਾ ਜਿਹੜਾ ਰੂਮ ਆ, ਉਹਨੂੰ ਰੈਨੋਵੇਟ ਕਰਨ ਵਾਸਤੇ 5 ਲੱਖ ਦੀ ਇੱਕ ਸਰਕਾਰੀ ਗ੍ਰਾਂਟ ਆਈ ਸੀਗੀ, ਪਰ ਇਹਨਾਂ ਨੇ ਉਹ ਰੁਪਈਆ ਜਿੰਨੇ ਵੀ ਉਹ ਫੰਡ ਸੀਗੇ 5 ਲੱਖ ਤੇ ਪਲੱਸ ਕੁਛ ਕੁ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਲਗਭਗ 11 ਲੱਖ ਰੁਪਏ ਦੇ ਕਰੀਬ ਜੋ ਲੱਗਿਆ ਸਾਰਾ, ਇੱਕ ਵਧੀਆ ਹਾਲ ਤੇ ਕਮਰਾ ਤਿਆਰ ਕੀਤਾ ਤੇ ਬੜਾ ਵਧੀਆ ਲੱਗਿਆ ਸਭ ਕੁਛ ਦੇਖ ਕੇ।
ਤਾਂ ਹੋਰ ਵੀ ਕੋਈ ਯੋਜਨਾ ਹੈਗੀ ਹੈ ਕੋਈ ਇਮਾਰਤ ਨਵੀਂ ਕਰਨ ਦੀ ਜਾਂ ਰੈਨੋਵੇਸ਼ਨ ਕਰਨ ਦੀ?
ਨਹੀਂ, ਅੱਜ ਤਾਂ ਐਸਡੀਐਮ ਦਫ਼ਤਰ ਦਾ ਹੀ ਹੈ ਇਹਨਾਂ, ਕਿਉਂਕਿ ਬੜੀ ਦਿੱਕਤ ਆਉਂਦੀ ਸੀਗੀ ਜੇ ਇਹਨਾਂ ਨੇ ਕੋਈ ਨਿੱਜੀ ਤੌਰ ਤੇ ਕੋਈ ਮੀਟਿੰਗ ਮੂਟਿੰਗ ਕਰਨੀ ਹੁੰਦੀ ਸੀਗੀ ਤਾਂ ਕੋਈ ਹਾਲ ਨਹੀਂ ਸੀਗਾ ਇੱਥੇ ਇਹਨਾਂ ਕੋਲ, ਤੇ ਇੱਕ ਤਾਂ ਉਹ ਹਾਲ ਦਾ ਪ੍ਰਬੰਧ ਹੋ ਗਿਆ ਤੇ ਦੂਜੀ ਗੱਲ ਜੋ ਕੁਛ ਵੀ ਬਣਿਆ, ਮਤਲਬ ਇਹ ਆ ਵੀ ਇੱਕ ਉਹ ਜਿਹੜੇ 5 ਲੱਖ ਰੁਪਈਆ ਸਰਕਾਰੀ ਤੌਰ ਤੇ ਲੱਗਿਆ ਤੇ ਦੂਜਾ ਰੁਪਈਆ ਉਹਦੀ ਇੱਕ ਵਧੀਆ ਵਰਤੋਂ ਹੋ ਗਈ।
ਸਰ, ਅੱਜ ਉਦਘਾਟਨ ਕੀਤਾ ਗਿਆ ਜਿਹੜੀ ਨਵੀਂ ਬਿਲਡਿੰਗ ਬਣਾਈ, ਕੀ ਕਹਿਣਾ ਚਾਹੁੰਦੇ ਹੋ?
ਇੱਕ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਸਾਨੂੰ 5 ਲੱਖ ਰੁਪਏ ਦੀ ਗ੍ਰਾਂਟ ਪ੍ਰਾਪਤ ਹੋਈ ਸੀ, ਜਿਹੜਾ ਕਿ ਮੇਰਾ ਆਫਿਸ ਨੂੰ ਰੈਨੋਵੇਟ ਕਰਨ ਵਾਸਤੇ ਮਿਲੀ ਸੀ। ਤੇ ਅਸੀਂ ਹਲਕਾ ਵਿਧਾਇਕ ਜੀ ਨਾਲ ਸਲਾਹ ਕੀਤੀ, ਸਰ ਜੇ ਇਹਨੂੰ ਰੈਨੋਵੇਟ ਨਾ ਕਰਕੇ ਆਪਾਂ ਦਫ਼ਤਰ ਦੇ ਵਿੱਚ ਸਾਡੇ ਮੀਟਿੰਗ ਹਾਲ ਨਹੀਂ ਹੈਗਾ, ਸਾਨੂੰ ਅਕਸਰ ਮੀਟਿੰਗ ਕਰਨ ਲਈ KVK 'ਚ ਜਾਣਾ ਪੈਂਦਾ ਸੀਗਾ। ਤੇ ਸਰ ਦਾ ਵੀ ਸੁਝਾਅ ਸੀ ਵੀ ਆਪਾਂ ਦਫ਼ਤਰ ਨੂੰ ਥੋੜ੍ਹਾ ਜਿਹਾ ਇਹਨੂੰ ਐਕਸਪੈਂਡ ਕਰ ਲਈਏ। ਤੇ ਕੁਛ ਸਰ ਨੇ ਬੰਦੇ ਦਾਨੀ ਸੱਜਣ ਟਕਰਾਏ, ਉਹਨਾਂ ਦੀ ਮਦਦ ਨਾਲ ਪੰਜ ਸਾਡੇ ਕੋਲ ਸੀ, ਪੰਜ ਛੇ ਸਾਨੂੰ ਹੋਰ ਇਕੱਠਾ ਹੋ ਗਿਆ ਤੇ ਉਹਦਾ ਸਦਕਾ ਅਸੀਂ ਇੱਕ ਇੱਥੇ ਮੀਟਿੰਗ ਹਾਲ ਬਣਾ ਲਿਆ ਤੇ ਇੱਕ ਇਹ ਕਮਰਾ ਬਣ ਗਿਆ। ਹੁਣ ਕਮ ਸੇ ਕਮ ਆਉਣ ਵਾਲੇ ਸਮੇਂ ਦੇ ਵਿੱਚ ਜੇ ਭਵਿੱਖ 'ਚ ਕੋਈ BLO ਦੀ ਮੀਟਿੰਗ ਹੁੰਦੀ ਹੈ ਜਾਂ ਕੋਈ ਪ੍ਰੈਸ ਦੇ ਭਰਾਵਾਂ ਨਾਲ ਮੀਟਿੰਗ ਹੁੰਦੀ ਹੈ ਜਾਂ ਹੋਰ ਕਿਤੇ ਸਰਕਾਰੀ ਅਫਸਰਾਂ ਨਾਲ ਮੀਟਿੰਗ ਕਰਨੀ ਪੈਂਦੀ ਹੈ ਤੇ ਸਾਨੂੰ ਕਮ ਸੇ ਕਮ ਬਾਹਰ ਨਹੀਂ ਜਾਣਾ ਪਏਗਾ, ਅਸੀਂ ਆਪਣੇ ਆਫਿਸ ਦੇ ਵਿੱਚ ਹੀ ਮੀਟਿੰਗ ਕਰ ਸਕਾਂਗੇ।
ਸਰ, ਹੋਰ ਕੀ ਕੀ ਪ੍ਰੋਜੈਕਟ ਆਪਣੇ ਹੈਗੇ ਇਨ ਫਿਊਚਰ ਕਰਨ?
ਦੇਖੋ, ਸਾਡੇ ਨਾ ਇੱਕ PLR society ਹੁੰਦੀ ਹੈ, ਉਹਦੇ ਵਿੱਚ ਸਾਡੇ ਆਫਿਸ ਵਿੱਚ ਰਿਕਾਰਡ ਰੂਮ ਤਿਆਰ ਹੋਣਾ ਵੇ, ਉਹਦਾ ਆਲਮੋਸਟ 1.5 ਕਰੋੜ ਦੇ ਪੇ ਐਸਟੀਮੇਟ ਗਿਆ ਹੋਇਆ, ਜਿਹਦੇ ਵਿੱਚ ਤੁਸੀਂ ਤਹਿਸੀਲ ਦਫ਼ਤਰ ਵਿੱਚ ਵਾਸ਼ਰੂਮ ਦਾ ਦੇਖੋ ਕਾਫੀ ਮਾੜਾ ਹਾਲ ਹੈ, ਉਹਦਾ ਵੀ ਇਹੀ ਬਜਟ ਜਿਹੜਾ ਮੰਗ ਕੀਤੀ ਹੋਈ ਹੈ। ਇਹ ਦੋ ਤਿੰਨ ਜਿਹੜੇ ਹੋਰ ਕੰਮ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੇ ਸਰਕਾਰ ਵੱਲੋਂ ਜਦੋਂ ਵੀ ਪੈਸਾ ਆ ਜਾਂਦਾ ਹੈ।
ਭਾਰਤੀ ਫੌਜ ਦੇ 70 ਇੰਜੀਨੀਅਰ ਰੈਜੀਮੈਂਟ ਵੈਸਟ ਬੰਗਾਲ ਕਲਕੱਤਾ ਦੇ ਜਵਾਨ ਹੌਲਦਾਰ ਗੁਰਦੀਪ ਸਿੰਘ ਦਾ ਅੱਜ ਉਹਨਾਂ ਦੇ ਜੱਦੀ ਪਿੰਡ ਰਾਏਪੁਰ ਝੱਜ ਦੇ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਫੌਜ ਦੀ ਚੰਡੀ ਮੰਦਰ ਪੰਚਕੂਲਾ ਤੋਂ ਆਈ ਫੌਜ ਜਵਾਨਾਂ ਦੀ ਟੁਕੜੀ ਵੱਲੋਂ ਸ਼ਹੀਦ ਫੌਜੀ ਨੂੰ ਸਲਾਮੀ ਦਿੱਤੀ ਗਈ। ਰੋਪੜ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸ਼ਹੀਦ ਹਵਲਦਾਰ ਗੁਰਦੀਪ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਹਵਲਦਾਰ ਗੁਰਦੀਪ ਸਿੰਘ, ਸ਼ਹੀਦ ਹਵਲਦਾਰ ਗੁਰਦੀਪ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਹਵਲਦਾਰ ਗੁਰਦੀਪ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਹਵਲਦਾਰ ਗੁਰਦੀਪ ਸਿੰਘ, ਸ਼ਹੀਦ ਹੌਲਦਾਰ ਗੁਰਦੀਪ ਸਿੰਘ ਅਮਰ ਰਹੇ, ਅਮਰ ਰਹੇ। ਸ਼ਹੀਦ ਹੌਲਦਾਰ ਗੁਰਦੀਪ ਅਮਰ ਰਹੇ। ਸ਼ਹੀਦ ਹੌਲਦਾਰ ਗੁਰਦੀਪ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ, ਅਮਰ ਰਹੇ।
ਬੀਤੀ ਰਾਤ ਸ਼੍ਰੀ ਅਨੰਦਪੁਰ ਸਾਹਿਬ ਦੇ ਤਾਜ ਹੋਟਲ ਦੇ ਨਜ਼ਦੀਕੀ ਖੜ੍ਹੀ ਸਵਿਫਟ ਡਿਜ਼ਾਇਰ ਕਾਰ ਦੇ ਇੰਜਨ ਵਿੱਚ ਇੱਕ ਵੱਡਾ ਅਜਗਰ ਦੇਖਿਆ ਗਿਆ, ਜਿਸ ਤੋਂ ਬਾਅਦ ਇਲਾਕੇ ਵਿੱਚ ਸਰਗਰਮ ਸਨੇਕ ਕੈਚਰ ਕਮਲਦੀਪ ਸੈਣੀ ਨੂੰ ਬੁਲਾਇਆ ਗਿਆ ਅਤੇ ਉਸ ਵੱਲੋਂ ਇਸ ਕਾਰ ਦੇ ਇੰਜਨ ਚੋਂ ਇਸ ਅਜਗਰ ਨੂੰ ਕੱਢ ਕੇ ਸੁਰੱਖਿਅਤ ਜੰਗਲੀ ਇਲਾਕੇ ਵਿੱਚ ਛੱਡਿਆ ਗਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼।
ਤੇ ਭਾਜੀ, ਇਹਦਾ ਕੁਹਾੜੇ ਨਾਲ ਵੀ ਨਾ ਵੱਢ ਵੱਢ ਕੇ ਵਰਤਾ ਦੋ, ਪੂਰੀ ਵਰਤਾ ਦੋ।
ਆਪਣੇ ਆਪ ਨਾ ਪਿੱਛੇ ਨੂੰ ਜ਼ੋਰ ਲਾਣਾ।
ਬਾਕੀ ਹੈ, ਜਿਹਨੇ ਫੜੇ ਵੀ ਉਹੀ ਫੜੋ।
ਮੈਨੂੰ ਪਤਾ, ਟੈਨਸ਼ਨ ਨਾ ਲਓ।
ਆਰਾਮ ਨਾਲ ਗੱਡੀ ਬਾਈ ਬਣ।
ਇੱਕ ਮਿੰਟ ਭਾਈ, ਦੇਖ ਲੈਂਦੋ।
ਤਿਆਰ ਆ ਯਾਰ।
ਰੁਕੋ, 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 ਰੁਕੋ।
ਪਿਆਰ ਨਾਲ ਗੱਡੀ ਬਾਈ ਬਣ।
ਇੱਕ ਮਿੰਟ ਭਾਜੀ, ਇਹ ਕੁਝ ਨਹੀਂ ਹੋਣ ਦਿੰਦਾ ਮੈਂ।
ਖੜੀ ਹੋਈ ਜੰਗਲ ਜੰਗਲ। ਹਾਂ,
ਪਾਈਪ ਵੀ ਨਹੀਂ ਬੜਾ ਬੜਾ ਪਾਈਪ ਵੀ ਹੈ ਨਹੀਂ ਕਹਿੰਦੇ ਯਾਰ। ਡੰਡਾ ਲਿਆਓ ਇੱਥੋਂ ਕੋਈ, ਲੋਹੇ ਦਾ ਲਿਆਓ ਕੋਈ ਹਿਸਾਬ ਗਿਆ। ਗੁਰੂ ਭਾਈ ਆ ਗਏ ਆ।
ਬ੍ਰੇਕ ਬॉयਜ਼। ਨਹੀਂ ਲਓ, ਤੁਸੀਂ ਦੇਖ।